ਤੁਹਾਡੀਆਂ ਬਾਈ ਸਾਰੀਆਂ ਜ਼ਮੀਨਾਂ ਡੁੱਬ ਗਈਆਂ, ਸਭ ਕੁਝ ਡੁੱਬ ਗਿਆ, ਪਰ ਤੁਸੀਂ ਲੰਗਰ ਲਾਈ ਬੈਠੇ ਹੋ ਯਾਰ।
ਇਹ ਜੀ ਗੁਰੂ ਦਾ ਲੰਗਰ ਅਸੀਂ।
waheguru ਸੱਚੇ ਪਾਤਸ਼ਾਹ, ਵਾਹ ਬਾਈ। ਮੈਂ ਸਾਰਾ ਕੁਝ ਯਾਨੀ ਕਿ ਘਰ ਦਾ ਪਸ਼ੂ ਡੰਗਰ ਦਾ ਪੱਠਾ ਲੀੜਾ ਸਭ ਕੁਝ ਖਤਮ ਹੋ ਗਿਆ।
ਅਸੀਂ ਤੁਹਾਨੂੰ ਕੀ ਖਤਮ ਖਤਮ ਲੀੜੇ ਹੈਗੇ ਆ ਜਿਹੜੇ ਗਲ ਪਾਉਣ ਵਾਲੇ ਮਾੜੇ ਮੋੜ ਰੱਖੇ ਆ।
ਅੱਜ ਨਾ ਤਾਂ ਕੋਈ ਪੱਠੇ ਦਾਣਾ ਬਚਿਆ, ਨਾ ਲੀੜਾ ਕੱਪੜਾ ਬਚਿਆ, ਬਸ ਸਿਰ ਤੇ ਜਿਹੜਾ ਬੱਝਾ ਤੇ ਤਨ ਤੇ ਜਿਹੜਾ ਪਾਇਆ ਤੇ ਇਹ ਖੜੇ ਨੇ ਲੋਕ। ਆ ਸਾਰੀ ਵਾਹੀ ਲਾਇਕ ਜ਼ਮੀਨ ਸੀ ਜਿੱਥੇ ਫਸਲ ਹੋ ਰਹੀ ਸੀ, ਬਹੁਤ ਵਧੀਆ ਝੋਨਾ ਸੀ। ਤੇ ਦੇਖੋ ਅੱਜ ਝੋਨਾ ਨਹੀਂ ਦਿਸਦਾ, ਅੱਜ ਸਿਰਫ ਤੇ ਸਿਰਫ ਬਰਬਾਦੀ ਦਿਖ ਰਹੀ ਆ, ਤੇ ਉਹ ਵੀ ਜਲੋ ਜਲ ਹੋਇਆ ਪਿਆ, ਪਾਣੀ ਹੀ ਪਾਣੀ ਖੜਾ ਚਾਰੇ ਪਾਸੇ। ਬਹੁਤ ਵੱਡੀ ਗਿਣਤੀ 'ਚ ਆਸੇ-ਪਾਸੇ ਬਿਮਾਰੀਆਂ ਫੈਲਾਉਣੀਆਂ, ਉਦੋਂ ਲੋੜ ਪੈਣੀ ਆ ਆਪਣੀਆਂ ਸੇਵਾਵਾਂ। ਫਸਲਾਂ ਨੂੰ ਵਾਹੁਣਾ ਤੇ ਦੁਬਾਰਾ ਬੀਜਣਾ, ਉਦੋਂ ਲੋੜ ਪੈਣੀ ਆ ਆਪਣੀਆਂ ਸੇਵਾਵਾਂ ਦੀ। ਉਦੋਂ ਬੀ ਖਾਦ ਚਾਹੀਦਾ। ਅੱਜ ਹੀ ਨਾ ਕਿਤੇ ਸਮੇਂ ਤੋਂ ਪਹਿਲਾਂ ਹੀ ਅਸੀਂ ਕਹਿ ਦਈਏ ਖਤਮ ਕਰਕੇ ਪਟਾਕੇ ਚਲਾ ਕੇ ਮੁੜ ਜਾਈਏ। ਦੀਵਾਲੀ ਤਾਂ ਹਜੇ ਆਉਣੀ ਆ ਭਾਈ, ਹਜੇ ਲੋੜ ਤਾਂ ਪੈਣੀ ਆ ਭਾਈ।
ਇਹ ਜਿੰਨੇ ਵੀ ਏਰੀਆ ਡੁੱਬ ਚੁੱਕਾ ਹੈ, ਸਾਡੀ ਇੱਕੋ ਅਰਜ਼ ਆ ਵੀ ਜਦੋਂ ਪਾਣੀ ਲਹਿ ਜਾਂਦਾ ਹੈ, ਤੁਸੀਂ ਜਿੰਨੀ ਵੀ ਹੈਲਪ ਕਰ ਸਕਦੇ ਜੇ ਕਣਕ ਦੀ, ਬੀਜ ਵਾਲੀ ਦੀ, ਖਾਦ ਡੀਏਪੀ ਦੀ, ਡੀਜ਼ਲ ਦੀ, ਉਹ ਸਾਡੀ ਹੈਲਪ ਕਰੋ ਇੱਧਰ।
ਉਦੋਂ ਲੋੜ ਆ, ਡੀਜ਼ਲ ਦੀ ਲੋੜ ਆ ਉਦੋਂ।
ਬੀਜ ਦੀ
ਹੁਣ ਤਾਂ ਬਹੁਤ ਆ ਗਿਆ ਸਮਾਨ।
ਸਮਾਨ ਤਾਂ ਬਹੁਤ ਜ਼ਿਆਦਾ ਜੀ।
ਫੋਟੋਆਂ ਖਿਚਾ ਕੇ ਗੇੜਾ ਕੱਢ ਕੇ ਰਾਸ਼ਨ ਦੀਆਂ ਟਰਾਲੀਆਂ ਲਾ ਕੇ ਆਪਾਂ ਮੁੜ ਜਾਂਦੇ ਆ। ਜਿੱਦਣ ਇਹਨਾਂ ਨੂੰ ਜ਼ਰੂਰਤ ਪੈਣੀ ਆ ਉਦਣ ਕਿਸੇ ਨੇ ਨਹੀਂ ਆਉਣਾ।
ਪਛਾੜੀਆਂ
ਪਛਾੜੀ ਨਹੀਂ, ਹੁਣ ਅਸੀਂ ਨਿਕਲਣਾ,
ਤਾਂ ਜਾਣਾ ਫਿਰੋਜ਼ਪੁਰ ਨੂੰ ਨਾ
ਅਸੀਂ ਬੱਲਾਂ ਵਾਲੇ ਜਾਣਾ।
ਕਿ ਆ ਜਾਂਦੇ ਜੀ।
ਨਹੀਂ ਫਿਰ ਆਵਾਂਗੇ ਦੋ ਚਾਰ ਦਿਨ, ਅੱਜ ਅਸੀਂ ਮੌਕੇ ਦੇਖਣ ਆਏ।
ਅੱਜ ਹੀ ਲੱਗੇ ਜੀ ਉਹਦੇ, ਉਹ ਫਿਰ ਉਹਨੇ ਚਲੋ ਕੰਮ
waheguru ਕਰਨ ਕਿਰਪਾ ਹੋਈ ਜਾਵੇ, ਕੰਮ ਆ, ਲੋੜ ਹੀ ਨਾ ਪਵੇ ਸਾਡੀ।
ਨਹੀਂ ਨਹੀਂ ਹੋ ਜਾਣੀ ਜੀ ਕੱਲ ਨਾਲੋਂ।
ਹਾਂ ਨਹੀਂ ਨਹੀਂ ਬਸ ਹੁਣ ਆਪਾਂ ਹੁਣ ਚੱਲੀਏ, ਹੁਣ ਚੱਲੀਏ। ਬਾਪੂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਪੂ ਖੇਤ ਇੱਧਰ ਹੀ ਆ?
ਇਹਨਾਂ ਨੂੰ ਪੁੱਛ ਲਓ ਫੌਜੀ ਸਾਹਿਬ ਨਾਲ ਨੂੰ, ਜਹੇਦਾਰ ਤੁਹਾਡੇ ਨਾਲ ਆ। ਅਸੀਂ ਤੁਹਾਨੂੰ ਕੀ
ਮੈਂ ਸਾਰਾ ਕੁਝ ਯਾਨੀ ਕਿ ਘਰ ਦਾ ਪਸ਼ੂ ਡੰਗਰ ਦਾ ਪੱਠਾ ਲੀੜਾ ਸਭ ਕੁਝ ਖਤਮ ਹੋ ਗਿਆ।
ਖਤਮ ਖਤਮ ਲੀੜੇ ਹੈਗੇ ਆ ਜਿਹੜੇ ਗਲ ਪਾਉਣ ਵਾਲੇ ਮਾੜੇ ਮੋੜ ਰੱਖੇ ਆ, ਤੇ ਕਿਆ ਕਰਾਂਗੇ, ਅੱਖਾਂ ਖਰਾਬ ਹੋ ਗਈਆਂ।
ਹੂੰ
ਆਏ
ਹੂੰ ਅੱਖ ਦਾ ਤਾਂ ਬਾਈ ਤੁਸੀਂ ਕਰ ਸਕਦੇ ਹੋ, ਤੁਸੀਂ ਸਾਡੇ ਕੋਲ ਆ ਜਾਓ, ਅਸੀਂ ਆਪਰੇਸ਼ਨ ਕਰਾ ਦਾਂਗੇ।
ਕੋਈ ਗੱਲ ਨੀ।
ਅੱਖ ਦਾ ਤਾਂ ਫਿਕਰ ਨਾ ਕਰੋ, ਗੁਰੂ ਸਾਹਿਬ ਕਿਰਪਾ ਕਰਨ, ਤੁਸੀਂ ਜਿੱਦਣ ਮਰਜ਼ੀ ਆ ਜਾਓ, ਐਤਵਾਰ ਵਾਲਾ ਦਿਨ ਛੱਡ ਕੇ ਆਪਾਂ ਅੱਖ ਦਾ ਆਪਰੇਸ਼ਨ ਕਰਾ ਲੈਂਦੇ ਹਾਂ।
ਰਾਸ਼ਨ ਮਿਲਿਆ? ਰਾਸ਼ਨ
ਰਾਸ਼ਨ
ਰਾਸ਼ਨ ਖਾਣ ਪੀਣ ਨੂੰ ਮਿਲੀ ਜਾਂਦਾ ਬਾਬਾ, ਕਿਉਂ ਝੂਠ ਮਾਰ ਕੇ ਦਾੜੀਆਂ ਰੱਖ ਕੇ ਮਹਾਰਾਜ ਦੇ ਦਿੱਤੀ ਜਾਂਦੇ ਆ।
waheguru waheguru.
ਤੁਹਾਡੇ ਵਰਗੇ ਭੈਣ ਭਰਾ ਤੁਰੇ ਆਉਂਦੇ ਆ, ਦਿੱਤੀ ਜਾਂਦੇ ਆ ਮਾਲਕ ਸੱਚੇ ਪਾਤਸ਼ਾਹ।
ਕੀ ਨਾਮ ਬਾਪੂ ਤੇਰਾ?
ਬਲਵਿੰਦਰ ਸਿੰਘ।
ਭੈਣੇ ਤੇਰਾ ਕੀ ਨਾਮ?
ਕੁਲਵਿੰਦਰ ਕੌਰ।
ਕੁਲਵਿੰਦਰ ਕੌਰ ਬਾਬਾ।
ਤੇ ਤੁਸੀਂ ਇਹ ਤੁਹਾਡਾ ਘਰ ਆ?
ਹਾਂਜੀ ਹਾਂਜੀ ਹਾਂਜੀ
ਹਾਂਜੀ, ਇਹ ਮੇਰਾ ਪਤੀ ਬਾਬਾ ਜੀ।
ਇਹ ਕੀ ਲੱਗਦੇ ਨੇ ਤੁਹਾਡੇ? ਤੇ ਦੇਖੋ ਕਿੱਡਾ ਸਬਰ ਆ ਦੋਨਾਂ 'ਚ। ਕਹਿੰਦੇ ਬਹੁਤ ਕੁਝ ਦਿੱਤਾ ਰੱਬ ਨੇ, ਹਜੇ ਵੀ ਸ਼ੁਕਰਾਨਾ। ਇਹ ਆਮ ਲੋਕ ਨੇ ਤੇ ਆਮ ਕਿਸਾਨ ਨੇ। ਆ ਦੋ ਕਮਰੇ, ਇੱਕ ਕਮਰਾ ਤੇ ਇੱਕ ਛੋਟਾ ਜਿਹਾ ਬਰਾਂਡਾ ਤੇ ਘਰ 'ਚ ਚਾਰ ਮੰਜੇ ਤੇ ਦੋ ਪਸ਼ੂ ਆ। ਦੁੱਧ ਪਾ ਕੇ ਗੁਜ਼ਾਰਾ ਕਰਦੇ ਆ ਤੇ ਮਜ਼ਦੂਰੀ ਕਰਕੇ ਗੁਜ਼ਾਰਾ।
ਦੁੱਧ ਪਾ ਕੇ ਉਹ ਗਾਈ ਬੱਧੀਆਂ ਦੋ ਪਿੱਛੇ ਨੇ, ਇਸੇ ਤੋਂ ਹੀ ਇਹਨੂੰ ਸਾਹਿਬ ਨੂੰ ਪੁੱਛ ਲਓ,
ਉਹ ਦੋ ਗਾਵਾਂ ਬੰਨੀਆਂ ਹੋਈਆਂ ਸਾਹਮਣੇ ਛੱਪੜ ਪਾ ਕੇ। ਤੇ ਇਹਨਾਂ ਲੋਕਾਂ ਦੀ ਅੱਜ ਨਾ ਤਾਂ ਕੋਈ ਪੱਠੇ ਦਾਣਾ ਬਚਿਆ, ਨਾ ਲੀੜਾ ਕੱਪੜਾ ਬਚਿਆ, ਬਸ ਸਿਰ ਤੇ ਜਿਹੜਾ ਬੱਝਾ ਤੇ ਤਨ ਤੇ ਜਿਹੜਾ ਪਾਇਆ ਤੇ ਇਹ ਖੜੇ ਨੇ ਲੋਕ।
ਇਹ ਤੋਂ ਹੀ ਪੈਸੇ ਲੈ ਕੇ ਤੇ ਅੱਗੇ ਗਾਈ ਲੈ ਕੇ ਆਇਆ।
ਨਾ ਇਹ ਮਗਰ ਗੱਡੀਆਂ ਟਰਾਲੀਆਂ ਦੇ ਭੱਜ ਭੱਜ ਮੰਗਦੇ ਆ, ਤੇ ਪਰ ਸਬਰ ਇਹੋ ਜਿਹਾ ਵੀ ਕਿਸੇ ਨੇ ਦੋ ਕਿੱਲੋ ਵੀ ਦੇਤਾ, ਉਹਦੇ ਨਾਲ ਹੀ ਗੁਜ਼ਾਰਾ ਕਰ ਲੈਣਾ। ਤੇ ਇਹ ਲੋਕ ਉਹ ਸੀ ਜਿਹੜੇ ਗੁਰਦੁਆਰੇ ਜਿਨ੍ਹਾਂ ਦਾ ਨਾਮ ਬੋਲਦੇ ਸੀ ਵੀ ਪੰਜਾਹ ਰੁਪਏ ਦਿੱਤੇ ਫਲਾਨਾ ਸਿੰਘ ਨੇ, ਵੀਹ ਰੁਪਏ ਦਿੱਤੇ ਫਲਾਨਾ ਸਿੰਘ ਨੇ, ਦਾਨ ਦੇਣ ਵਾਲੇ।
ਹਾਂ ਹਾਂ
ਤੇ ਅੱਜ ਇਹ ਦੂਜਿਆਂ ਦੇ ਹੱਥਾਂ ਵੱਲ ਦੇਖ ਰਹੇ ਨੇ। ਤੇ ਇਹ ਨਲਾਇਕੀਆਂ ਸਾਡੇ ਉਹਨਾਂ ਲੋਕਾਂ ਦੀਆਂ ਜਿਨ੍ਹਾਂ ਦੇ ਫਰਜ਼ ਬਣਦੇ ਸੀ, ਜਿਨ੍ਹਾਂ ਨੇ ਨਿਭਾਏ ਨਹੀਂ।
ਮਹਾਰਾਜ।
ਤੇ ਅੱਜ ਫਰਜ਼ ਉਹ ਲੋਕ ਨਿਭਾ ਰਹੇ ਨੇ ਜਿਨ੍ਹਾਂ ਨੂੰ ਬਾਬੇ ਨਾਨਕ ਨੇ ਬਖਸ਼ੀ ਆ ਉਹ ਸੇਵਾ, ਜਿਹਨੂੰ ਆਪਾਂ ਲੰਗਰ ਕਹਿੰਦੇ ਆ। ਦੇਖੋ ਟਰਾਲੀਆਂ ਗੱਡੀਆਂ ਭਰ ਭਰ ਕੇ
ਬਾਈ ਜੀ, ਉਹ ਤੇ ਲੱਗਾ ਲੰਗਰ ਇਹਨਾਂ ਦਾ ਪਿੰਡ ਵੱਲ, ਉਹਦੇ ਦੋ ਮਿੰਟ।
ਤੇ waheguru ਕਿਰਪਾ ਕਰਨ ਇਹਨਾਂ ਲੋਕਾਂ ਨੂੰ ਐਦਾਂ ਹੀ ਚੜ੍ਹਦੀ ਕਲਾ ਰੱਖਣ ਤੇ ਇਹ ਲੋਕ ਹੌਸਲੇ 'ਚ ਰਹਿਣ। ਤੇ ਤੁਸੀਂ ਲੋਕ ਅਕਲ ਨਾਲ ਦਾਨ ਕਰੋ, ਇੱਥੇ ਆ ਕੇ ਇਹਨਾਂ ਲੋਕਾਂ ਦੀ ਬਾਤ ਪੁੱਛੋ, ਜਿਹੜੀ ਅਸਲ ਜ਼ਰੂਰਤ ਆ ਉਹ ਦਿਓ, ਰਾਸ਼ਨ ਭਰ ਭਰ ਕੇ ਦੇਈ ਜਾਣ ਦਾ ਕੋਈ ਫਾਇਦਾ ਨਹੀਂ।
ਇੱਕ ਰਿਕੁਐਸਟ ਕਰ ਦਿਓ ਇਹਨਾਂ ਨੂੰ ਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਬਹੁਤ ਬਹੁਤ ਸ਼ੁਕਰੀਆ ਵੀਰੇ, ਤੁਸੀਂ ਜਿਹੜੀਆਂ ਸੇਵਾਵਾਂ ਦੇ ਰਹੇ ਹੋ ਇਹਨਾਂ ਹੜ੍ਹ ਪੀੜਤ ਲੋਕਾਂ ਨੂੰ, waheguru ਚੜ੍ਹਦੀਆਂ ਕਲਾਂ ਬਖਸ਼ਣ ਬਾਈ ਤੁਹਾਨੂੰ। ਵਾਹਿ ਖਾਲਸਾ waheguru. ਦੇਖੋ ਕੋਈ ਵੀਰਾਂ ਨੇ ਬੋਰਡ ਨਹੀਂ ਲਾਇਆ, ਕੋਈ ਉਹ ਨਹੀਂ, ਆਰਾਮ ਨਾਲ ਬੈਠੇ ਆਪਣੀਆਂ ਸੇਵਾਵਾਂ ਦੇ ਰਹੇ ਨੇ। ਸਿਰਫ ਆਪਣਾ ਫਰਜ਼ ਸਮਝਦਿਆਂ ਹੋਇਆਂ ਉਹਨਾਂ ਲੋਕਾਂ ਦੀ ਸੇਵਾ ਕਰ ਰਹੇ ਨੇ ਜਿਨ੍ਹਾਂ ਨੂੰ ਸੱਚੀਓ ਹੀ ਲੋੜ ਆ। ਐਂਬੂਲੈਂਸ ਆਰਮੀ ਵਾਲਿਆਂ ਦੀ ਖੜੀ ਆ, ਆਰਮੀ ਵਾਲਿਆਂ ਦੀਆਂ ਗੱਡੀਆਂ ਖੜੀਆਂ।
ਆ ਵੀ ਇੱਥੇ ਸਾਹਮਣੇ ਲੱਗਾ ਇੱਥੇ।
ਹੋਰ ਠੀਕ ਹੋ ਵੀਰੇ? ਇਹ ਨਗਰ ਵੱਲੋਂ ਲੱਗਿਆ ਜੀ ਲੰਗਰ?
ਹਾਂਜੀ ਹਾਂਜੀ ਹਾਂਜੀ, ਇਹ ਰੁਕਣੇ ਵਾਲਾ ਜੀ।
ਕਿਹੜਾ ਨਗਰ ਜੀ? ਰੁਕਣੇ ਵਾਲਾ ਦਾ। ਬਾਈ ਬਹੁਤ ਧੰਨਵਾਦ ਤੁਹਾਡੀਆਂ ਬਾਈ, ਸਾਰੀਆਂ ਜ਼ਮੀਨਾਂ ਡੁੱਬ ਗਈਆਂ, ਸਭ ਕੁਝ ਡੁੱਬ ਗਿਆ, ਪਰ ਤੁਸੀਂ ਲੰਗਰ ਲਾਈ ਬੈਠੇ ਹੋ ਯਾਰ।
ਇਹ ਜੀ ਗੁਰੂ ਦਾ ਲੰਗਰ, ਅਸੀਂ ਕਿਉਂ ਲਾਉਣ ਵਾਲੇ ਆ, ਗੁਰੂ ਦਾ ਲੰਗਰ।
waheguru ਸੱਚੇ ਪਾਤਸ਼ਾਹ। ਵਾਹ ਬਾਈ, ਆਹੀ ਹੌਸਲਾ ਬਾਈ, ਆਹੀ ਜਜ਼ਬਾ ਨਾ ਤੁਹਾਡਾ ਜਿਹੜਾ, ਇਹ ਜਿਹੜੇ ਲੋਕ ਬਾਹਰੋਂ ਸਮਾਨ ਲੈ ਕੇ ਆ ਰਹੇ ਆ ਨਾ, ਤੇ ਉਹਨਾਂ ਨੂੰ ਵੀ ਇੱਥੇ ਆਇਆਂ ਨੂੰ, ਸਾਡੇ ਵਰਗਿਆਂ ਨੂੰ ਵੀ ਹੋਰ ਐਨਰਜੀ ਮਿਲਦੀ ਆ ਵੀ ਜਿਹੜੇ ਡੁੱਬੇ ਪਏ ਆ ਉਹ ਵੀ ਪੂਰੇ ਹੌਸਲੇ 'ਚ ਆ, ਪੂਰੇ ਸ਼ੁਕਰ ਦੇ ਵਿੱਚ ਨੇ ਮਹਾਰਾਜ ਦੇ, ਹਨਾ। ਬਸ ਇੱਕ ਮਿੰਟ ਆਪਾਂ ਦੇਖ ਲਈਏ ਪਾਣੀ ਧਾਣੀ ਕਿਵੇਂ ਹੈਗਾ। ਲੋਕਾਂ ਦੀਆਂ ਬਰਬਾਦੀਆਂ ਕਰੀ ਜਾਂਦਾ, ਜਲੋ ਜਲ ਹੋਇਆ ਪਿਆ। ਇਧਰ ਫੌਜ ਆਪਣੀ ਕਿਸ਼ਤੀਆਂ 'ਚ ਬੈਠੇ ਆ ਬਾਈ ਆਰਮੀ ਵਾਲੇ।
ਤੇ ਜਦੋਂ ਹੀ ਕਿਤੋਂ ਇਹਨਾਂ ਨੂੰ ਬਾਈਆਂ ਨੂੰ ਪਤਾ ਲੱਗਦਾ ਵੀ ਕਿਤੇ ਨੁਕਸਾਨ ਹੋ ਰਿਹਾ ਜਾਂ ਕੋਈ ਬੰਦਾ ਤਕਲੀਫ 'ਚ ਆ, ਸਾਹਮਣੇ ਉਹ ਦੇਖੋ ਕੋਈ ਸੰਸਥਾ ਵਾਲੇ ਵੀਰ ਨੇ, ਉਹ ਬੋਟ ਤੇ ਜਾ ਰਹੇ ਨੇ, ਇਹਨਾਂ ਘਰਾਂ ਦੇ ਵਿੱਚ ਰਾਸ਼ਨ ਪਹੁੰਚਾ ਰਹੇ ਨੇ ਜਾਂ ਇਹਨਾਂ ਘਰਾਂ 'ਚ ਪ੍ਰਸ਼ਾਦਾ ਪਹੁੰਚਾ ਰਹੇ ਨੇ। ਤੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਸੇਵਾ ਤੇ ਲੱਗੀਆਂ ਹੋਈਆਂ ਇੱਥੇ।
ਮੁਰਗੀ ਫਾਰਮ ਆਈ ਜਿਹੜਾ ਸਾਰਾ ਡੁੱਬਿਆ ਪਿਆ।
ਆ ਸਾਹਮਣੇ ਪੋਲਟਰੀ ਫਾਰਮ ਆ।
ਇਹ ਬੰਡਾਲਾ ਪਿੰਡ ਹੈ ਜੀ, ਸਾਹਮਣੇ ਮੇਨ ਨੂੰ ਜਾਂਦਾ
ਇਹ ਮੇਨ ਰਸਤਾ ਹੀ ਬਣਾ
ਆ ਜਿਹੜੀ ਆਪਣਾ
ਸੜਕ।
ਅੱਛਾ, ਆਹ ਸੜਕ ਤੇ ਖੜੇ ਆਪਾਂ,
ਇਹ ਸੜਕ ਆ ਜੀ,
ਹਾਂਜੀ, ਇਹ ਸੜਕ ਤੇ ਖੜੇ ਆ ਜੀ ਪਾਣੀ।
ਮੇਨ ਸੜਕ
ਆ ਜਿਹੜੀ ਇਹਦੇ ਨਾਲ ਸੜਕ ਜਾਂਦੀ ਹੈ।
ਆਹ ਖੰਭਿਆਂ ਦੇ ਨਾਲ ਨਾਲ ਆ ਜਿਹੜੀ
ਹਾਂਜੀ ਹਾਂਜੀ,
ਹਾਂਜੀ ਹਾਂਜੀ, ਰੋਡ ਆ ਜੀ ਸਿੱਧੀ।
ਸਿੱਧੀ ਦਿਖਦੀ ਹੈ ਜੀ, ਇਹ ਸੜਕ ਆ ਸਾਹਮਣੇ।
ਰੋਡ ਆ ਜੀ। ਹਾਂਜੀ।
ਹਾਂਜੀ ਹਾਂਜੀ, ਸਿੱਧੀ ਬੰਡਾਲੇ ਨੂੰ।
ਤੇ ਤੁਸੀਂ ਦੇਖੋ ਸਮੁੰਦਰ ਬਣਿਆ ਪਿਆ, ਐਂ ਲੱਗਦਾ ਜਿਵੇਂ ਮੰਨ ਲਓ ਕਿਸੇ ਝੀਲ ਦੇ ਕਿਨਾਰੇ ਜਾਂ ਸਮੁੰਦਰ ਦੇ ਕਿਨਾਰੇ ਖੜੇ ਹੋਈਏ। ਤੇ ਆ ਸਾਹਮਣੇ ਜਿਹੜਾ ਆ ਪੋਲਟਰੀ ਫਾਰਮ ਦਿਖਦਾ ਨਾ, ਇਹ ਘੱਟੋ ਘੱਟ ਦਸ ਬਾਰਾਂ ਫੁੱਟ ਉੱਚੀ ਬਿਲਡਿੰਗ ਆ ਤੇ ਹੁਣ ਇਹ ਪੰਜ ਕੁ ਫੁੱਟ ਦਿੰਦੀ ਆ ਤੇ ਪੰਜ ਛੇ ਫੁੱਟ ਇਹ ਜ਼ਮੀਨ ਦੇ ਆਹ ਪਾਣੀ ਦੇ ਵਿੱਚ ਚਲੇ ਗਈ
ਉੱਪਰੋਂ ਪੇਪਰ ਜਿਹੜਾ ਉੱਥੋਂ ਤੱਕ ਚੱਲਦਾ ਰਿਹਾ ਪਾਣੀ ਜੀ।
ਆ। ਜਿਹੜਾ ਰੁੜ ਰੁੜ ਕੇ ਆ ਰਿਹਾ, ਉੱਡਿਆ ਆ ਰੁੜਿਆ ਜਾਂਦਾ, ਦੇਖੋ ਆਹ ਬੂਟੀ ਜੀ, ਇਹ ਉਹ ਬੂਟੀ ਹੈ ਜਿਹੜੀ ਦਰਿਆ ਦੇ ਕੰਢਿਆਂ ਤੇ ਖੜੀ ਆ, ਸਾਲਾਂ ਬੱਧੀ ਖੜੀ ਨੂੰ ਹੋ ਗਏ ਸੀ ਤੇ ਆਹ ਹੜ੍ਹਾਂ ਨੇ ਇਹਨੂੰ ਵੀ ਰੋੜ ਕੇ ਉਹਨਾਂ ਖੇਤਾਂ 'ਚ ਲਿਆਂਦਾ ਜਿੱਥੇ ਉਪਜਾਊ ਜ਼ਮੀਨਾਂ, ਜਿੱਥੇ ਝੋਨਾ ਬੀਜਿਆ ਹੋਇਆ ਸੀ। ਆ ਸਾਰੀ ਵਾਹੀ ਲਾਇਕ ਜ਼ਮੀਨ ਸੀ ਜਿੱਥੇ ਫਸਲ ਹੋ ਰਹੀ ਸੀ, ਬਹੁਤ ਵਧੀਆ ਝੋਨਾ ਸੀ।
ਬਹੁਤ ਵਧੀਆ ਝੋਨਾ ਸੀ ਇੱਥੇ, ਬਹੁਤ ਵਧੀਆ। ਹਾਂਜੀ ਹਾਂਜੀ।
ਤੇ ਦੇਖੋ ਅੱਜ ਝੋਨਾ ਨਹੀਂ ਦਿਸਦਾ, ਅੱਜ ਸਿਰਫ ਤੇ ਸਿਰਫ ਬਰਬਾਦੀ ਦਿਖ ਰਹੀ ਆ ਤੇ ਉਹ ਵੀ ਜਲੋ ਜਲ ਹੋਇਆ ਪਿਆ, ਪਾਣੀ ਹੀ ਪਾਣੀ ਖੜਾ ਚਾਰੇ ਪਾਸੇ। ਤੇ ਪਰ ਧੰਨਵਾਦ ਆ ਉਹਨਾਂ ਲੋਕਾਂ ਦਾ ਜਿਹੜੇ ਆਪਣੀਆਂ ਡਿਊਟੀਆਂ ਨਿਭਾਈ ਜਾਂਦੇ ਆ। ਦੇਖੋ ਵਿਨੋਦ, ਉਹ ਸਾਹਮਣੇ ਦਿਖਾਈ ਪੁੱਤ, ਕਿਸ਼ਤੀ ਉਹਨਾਂ ਦੇ ਘਰੇ ਚਲੇ ਗਈ ਹੈ ਸਾਹਮਣੇ ਵਾਲਿਆਂ ਦੇ, ਜੇ ਜ਼ੂਮ ਕਰਕੇ ਦੇਖ ਸਕਦਾ
ਮਾਤਾ ਹੁਣੀ ਆਈਆਂ ਸੀ ਦਵਾਈ ਲੈਣ ਜੀ, ਦਵਾਈ ਲੈ ਕੇ ਵਾਪਸ।
ਹਨਾ। ਤੇ ਉਹਨਾਂ ਘਰਾਂ ਦੇ ਵਿੱਚ ਦੇਖੋ ਦਵਾਈਆਂ ਦੀ ਸੇਵਾ ਲੈ ਕੇ ਗਏ ਨੇ ਵੀਰੇ ਹੁਣੀ, ਡਾਕਟਰ ਗਏ ਨੇ ਨਾਲ, ਡਾਕਟਰਾਂ ਨੂੰ ਲੈ ਕੇ ਗਏ ਨੇ। ਤੇ ਉਹ ਲੋਕ ਆਪਦੇ ਸ਼੍ਰੇਣੀ ਬੰਦੇ ਨੇ, ਆਪਦਾ ਘਰ ਵੀ ਨਹੀਂ ਛੱਡ ਰਹੇ। ਉਹਨਾਂ ਨੇ ਬੱਚਿਆਂ ਨੂੰ, ਆਪਣੀਆਂ ਮੁੰਡਿਆਂ ਨੂੰ, ਨੌਜਵਾਨਾਂ ਨੂੰ, ਧੀਆਂ ਨੂੰ, ਨੂੰਹਾਂ ਨੂੰ, ਉਹਨਾਂ ਨੂੰ ਤਾਂ ਭੇਜਤਾ ਰਿਸ਼ਤੇਦਾਰੀਆਂ 'ਚ ਜਾਂ ਪਿੰਡ 'ਚ, ਆਪਣੇ ਘਰਾਂ 'ਚ, ਦੂਜੇ ਰਿਸ਼ਤੇਦਾਰਾਂ ਦੇ ਘਰਾਂ 'ਚ, ਪਰ ਆਪ ਬਜ਼ੁਰਗ ਜ਼ਿਆਦਾਤਰ ਘਰਾਂ ਦੇ ਵਿੱਚ ਹੀ ਬੈਠੇ ਆ, ਛੱਤਾਂ 'ਤੇ ਬੈਠੇ ਆ, ਕਿਉਂਕਿ ਉਹ ਕਹਿੰਦੇ ਹੱਥੀਂ ਬਣਾਏ ਹੋਏ ਘਰ ਛੱਡਣ ਨੂੰ ਜੀਅ ਨਹੀਂ ਕਰਦਾ। ਇਹ ਆਪਾਂ ਸਾਰਿਆਂ ਨੇ ਦੇਖਿਆ ਵੀਡੀਓ ਦੇ ਰਾਹੀਂ, ਕਿੰਨੀਆਂ ਵੀਡੀਓ ਆਈਆਂ ਇੱਦਾਂ ਦੀਆਂ। ਤੇ ਹੁਣ ਤਾਂ ਇਹ ਪਾਣੀ ਸੁੱਕੂਗਾ, ਪਾਣੀ ਥੱਲੇ ਨੂੰ ਮੁੜੂਗਾ, ਜਿਵੇਂ ਪਿੰਡ ਵਾਲੇ ਦੱਸਦੇ ਆ ਵੀ ਫੁੱਟ ਪਾਣੀ ਪਿੱਛੇ ਨੂੰ ਮੁੜ ਗਿਆ, ਫੁੱਟ ਸਵਾ ਫੁੱਟ, ਤੇ ਫਿਰ ਇਹ ਜ਼ਮੀਨਾਂ ਥੋੜ੍ਹੀਆਂ ਸਾਫ਼ ਦਿਖਣ ਲੱਗਣਗੀਆਂ। ਇੱਥੇ ਜਿਹੜੀ ਬਦਬੂ ਫੈਲਣੀ ਆ, ਜਿਹੜੀ ਇਹ ਬਿਮਾਰੀਆਂ ਦਾ ਕਾਰਨ ਬਣਨਾ, ਜਿੰਨਾ ਗੰਦਾ ਪਾਣੀ ਖੜ੍ਹ ਕੇ ਫਸਲਾਂ ਦੀ ਗਲੀ ਹੋਈ ਉਹਨੇ ਬਹੁਤ ਵੱਡੀ ਗਿਣਤੀ 'ਚ ਆਸੇ-ਪਾਸੇ ਬਿਮਾਰੀਆਂ ਫੈਲਾਉਣੀਆਂ, ਉਦੋਂ ਲੋੜ ਪੈਣੀ ਆ ਆਪਣੀਆਂ ਸੇਵਾਵਾਂ ਦੀ। ਫਸਲਾਂ ਨੂੰ ਵਾਹੁਣਾ ਤੇ ਦੁਬਾਰਾ ਬੀਜਣਾ, ਉਦੋਂ ਲੋੜ ਪੈਣੀ ਆ ਆਪਣੀਆਂ ਸੇਵਾਵਾਂ ਦੀ। ਉਦੋਂ ਬੀ ਖਾਦ ਚਾਹੀਦਾ ਤੇ ਆਪਾਂ ਉਦੋਂ ਆ ਕੇ ਇਹਨਾਂ ਲੋਕਾਂ ਨਾਲ ਖੜੀਏ। ਅੱਜ ਹੀ ਨਾ ਕਿਤੇ ਸਮੇਂ ਤੋਂ ਪਹਿਲਾਂ ਹੀ ਅਸੀਂ ਕਹਿ ਦਈਏ ਖਤਮ ਕਰਕੇ ਪਟਾਕੇ ਚਲਾ ਕੇ ਮੁੜ ਜਾਈਏ। ਦੀਵਾਲੀ ਤਾਂ ਹਜੇ ਆਉਣੀ ਆ ਭਾਈ, ਹਜੇ ਲੋੜ ਤਾਂ ਪੈਣੀ ਆ ਭਾਈ। ਬਾਈਆਂ ਨੇ ਪਸ਼ੂਆਂ ਦਾ ਚਾਰਾ ਰੱਖਿਆ ਹੋਇਆ ਇੱਥੇ ਹੈ ਨਾ, ਜਿਹਨੂੰ ਲੋੜ ਆ ਉਹਨੂੰ ਉਹਦੇ ਘਰ ਤੱਕ ਪਹੁੰਚਾ ਰਹੇ ਨੇ।
ਆ ਲੈ ਲਓ,
ਇੱਥੇ ਕੋਈ ਸਿੱਖ ਸੰਗਤਾਂ ਦੇ ਗਈਆਂ, ਇਹਨਾਂ ਨੇ ਇੱਥੇ ਲਹਾ ਲਿਆ ਤੇ ਹੁਣ ਇਹਨਾਂ ਨੇ ਉਹਨਾਂ ਘਰਾਂ ਤੱਕ ਪਹੁੰਚਾਉਣਾ ਵਾ ਜਿੱਥੇ ਲੋੜ ਆ।
ਕੋਲਡ ਡਰਿੰਕ ਲਓ ਆ ਲੈ ਲਓ ਵੀਰ ਜੀ।
ਇਸ ਤਰ੍ਹਾਂ ਵੀਰੇ ਉਪਰਾਲੇ ਕਰੋ। ਜੇ ਤੁਸੀਂ ਸਮਾਨ ਦੇਣ ਆਏ ਹੋ ਨਾ, ਇਹ ਬੰਨ੍ਹ ਦੇ ਉੱਤੇ ਪਿੰਡ ਆ, ਜਿਵੇਂ ਰੁਕਣੇ ਵਾਲਾ ਹੋ ਗਿਆ, ਹਮਤਾ ਚੱਕ ਹੋ ਗਿਆ, ਹੋਰ ਜਿੰਨੇ ਵੀ ਪਿੰਡ ਆ, ਉੱਥੇ ਤੁਸੀਂ ਆਓ, ਆ ਕੇ ਉੱਥੇ ਪਿੰਡਾਂ ਵੱਲੋਂ, ਪਿੰਡਾਂ ਦੇ ਸਰਪੰਚਾਂ ਵੱਲੋਂ, ਪਿੰਡਾਂ ਦੇ ਲੋਕਾਂ ਵੱਲੋਂ ਆਪ ਆਪਦੇ ਲੰਗਰ ਲਾਏ ਹੋਏ ਆ। ਉਹਨਾਂ ਲੰਗਰਾਂ 'ਚ ਆ ਕੇ ਪੁੱਛੋ, ਜਿਹੜੀ ਚੀਜ਼ ਚਾਹੀਦੀ ਹੈ ਉਹਨਾਂ ਨੂੰ ਦਿਓ। ਸੜਕਾਂ ਤੇ ਖੜੇ ਲੋਕਾਂ ਨੂੰ ਨਾ ਚੀਜ਼ਾਂ ਦਿਓ। ਠੀਕ ਹੈ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਜੀ। Waheguru ਜੀ ਕਾ ਖਾਲਸਾ।
ਜਥੇਦਾਰ ਜੀ, ਇੱਕ ਬੇਨਤੀ ਕਰਨੀ ਚਾਹੁੰਦੇ, ਬੇਨਤੀ
ਜੀ ਜੀ ਖਾਲਸਾ ਜੀ ਬੋਲੋ।
ਜਥੇਦਾਰ ਜੀ, ਵੇਖੋ ਵੀ ਝੋਨੇ ਡੁੱਬ ਚੁੱਕੇ ਨੇ, ਲੰਗਰ ਵੀ ਬਹੁਤ ਆ ਰਹੇ ਨੇ, ਦਾਣਾ ਵੀ ਬਹੁਤ ਆ ਰਿਹਾ।
ਜੀ ਬਾਈ ਜੀ।
ਹੁਣ ਜੇ ਚਲੇ ਜੋ ਬੰਡਾਲੇ, ਉੱਥੇ ਸੌ ਟਰਾਲੀ ਖੜੀ ਸਮਾਨ ਦੀ, ਕੋਟ ਬੁੱਢੇ ਵਾਲ ਦੀ ਆਈ ਹੈ।
ਜੀ ਜੀ।
ਇਹ ਜਿੰਨੇ ਵੀ ਏਰੀਆ ਡੁੱਬ ਚੁੱਕਾ ਹੈ, ਸਾਡੀ ਇੱਕੋ ਅਰਜ਼ ਆ ਵੀ ਜਦੋਂ ਆ ਪਾਣੀ ਲਹਿ ਜਾਂਦਾ ਹੈ, ਤੁਸੀਂ ਜਿੰਨੀ ਵੀ ਹੈਲਪ ਕਰ ਸਕਦੇ ਜੇ ਕਣਕ ਦੀ, ਬੀਜ ਵਾਲੀ ਦੀ, ਖਾਦ ਡੀਏਪੀ ਦੀ, ਡੀਜ਼ਲ ਦੀ, ਉਹ ਸਾਡੀ ਹੈਲਪ ਕਰੋ ਇੱਧਰ।
ਉਦੋਂ ਲੋੜ ਆ, ਡੀਜ਼ਲ ਦੀ ਲੋੜ ਆ ਉਦੋਂ।
ਹਾਂਜੀ, ਕੋਈ ਲੋੜ ਨਹੀਂ ਬਾਕੀ ਬਾਈ।
ਹੁਣ ਤਾਂ ਬਹੁਤ ਆ ਗਿਆ ਸਮਾਨ।
ਸਮਾਨ ਤਾਂ ਬਹੁਤ ਜ਼ਿਆਦਾ ਜੀ, ਸਮਾਨ ਤਾਂ ਖਰਾਬ ਹੋ ਰਿਹਾ ਹੁਣ।
ਇਹੀ ਅਸੀਂ ਵੀਰ ਜੀ ਕੱਲ੍ਹ ਦੇ ਬੇਨਤੀਆਂ ਕਰ ਰਹੇ ਹਾਂ ਵੀ ਹੁਣ ਜਿਹੜੀਆਂ ਟਰਾਲੀਆਂ ਤੁਸੀਂ ਭਰੀ ਜਾਂਦੇ ਹੋ ਨਾ ਪਿੰਡਾਂ 'ਚੋਂ ਸੰਬੰਧ ਇਕੱਠਾ ਕਰਕੇ, ਉਹਨਾਂ ਨੂੰ ਰੋਕ ਲਓ।
ਹਾਂਜੀ
ਉਹ ਕਣਕ ਜਿਹੜੀ ਤੁਸੀਂ ਆਟਾ ਪਿਹਾ ਪਿਹਾ ਲਈ ਆਉਂਦੇ ਆ, ਉਹ ਰੋਕ ਲਓ, ਬੀਜ ਦੇ ਤੌਰ ਤੇ ਵਰਤ ਲਿਓ, ਹਨਾ।
ਹਾਂਜੀ।
ਉਹ ਪੈਸਾ ਜਿਹੜਾ ਤੁਸੀਂ ਅੱਜ ਰਾਸ਼ਨ ਤੇ ਲਾਈ ਜਾਂਦੇ ਹੋ, ਉਹਨੂੰ ਡੀਜ਼ਲ ਦੇ ਵਿੱਚ ਵਰਤ ਲਿਓ। ਜਿਹੜੇ ਟਰੈਕਟਰਾਂ ਤੇ ਤੁਸੀਂ ਆ ਰਹੇ ਹੋ ਇੱਥੇ ਨਾ ਭਰ ਭਰ ਟਰਾਲੀਆਂ, ਉਹ ਤੁਸੀਂ ਪੰਜ ਸੱਤ ਦਿਨਾਂ ਵਾਸਤੇ ਆਇਓ, ਨਾਲੇ ਤਾਂ ਉਹਨਾਂ ਦੇ ਮਗਰ ਰੂਟਾਵੀਟਰ ਪਾ ਕੇ ਲਿਆਇਓ, ਇਹਨਾਂ ਦੀ ਬਹਾਈ ਕਰਾਇਓ, ਨਾਲ ਆ ਕੇ ਹਲ ਪਾ ਕੇ ਲਿਆਇਓ, ਇਹਨਾਂ ਨੇ ਜ਼ਮੀਨਾਂ ਆਪਾਂ ਦੁਬਾਰਾ ਪੱਧਰ ਕਰਕੇ ਇਹਨਾਂ ਦਾ ਨਾਲ ਖੜੀਏ, ਡੀਜ਼ਲ ਲੈ ਕੇ ਆਈਏ, ਇਹਨਾਂ ਨੂੰ ਡੀਜ਼ਲ ਦੇਈਏ।
ਹਾਂਜੀ,
ਜਿਹੜੀ ਡੀਏਪੀ ਖਾਦ ਆ ਉਹ ਇਹਨਾਂ ਨੂੰ ਮਿਲਣੀ ਨਹੀਂ, ਆਪਾਂ ਦੋ ਦੋ ਚਾਰ ਚਾਰ ਗੱਟੂ ਜੇ ਡੀਏਪੀ ਦੇ ਲੈ ਆਈਏ ਖਾਦ ਦੇ, ਤੇ ਆਪਾਂ ਉਹ ਲਿਆ ਕੇ ਇਹਨਾਂ ਨੂੰ ਖਾਦ ਦੇ ਦਈਏ ਤਾਂ ਜੋ ਇਹ ਦੁਬਾਰਾ ਉੱਠ ਕੇ ਖੜੇ ਹੋਣ।
ਜਿੰਨੀ ਵੀ ਸੇਵਾ ਹੋ ਸਕਦੀ।
ਆ ਲੰਗਰ ਕਿੰਨਾ ਖਾ ਲੈਣਗੇ ਬਾਈ? ਪ੍ਰਸ਼ਾਦਾ ਲੈ ਕੇ ਤੁਸੀਂ ਰਾਸ਼ਨ ਆਈ ਜਾਂਦੇ ਹੋ, ਔਰ ਉਹ ਰਾਸ਼ਨ ਹੁਣ ਉਹਨਾਂ ਲੋਕਾਂ ਤੱਕ ਪਹੁੰਚੀ ਜਾਂਦਾ ਜਿਨ੍ਹਾਂ ਨੂੰ ਮੰਨ ਲਓ ਲੋੜ ਨਹੀਂ, ਉਹ ਵੇਚ ਰਹੇ ਨੇ। ਤੇ ਇਹ ਪਿੰਡ ਦੇ ਪਤਵੰਤੇ ਸੱਜਣ ਨੇ, ਤੇ ਅਸੀਂ ਜਿੱਥੇ ਵੀ ਜਾਂਦੇ ਹਾਂ ਉੱਥੇ ਸਾਨੂੰ ਇਹੀ ਸੁਨੇਹਾ ਮਿਲਦਾ ਵੀ ਬਾਈ ਲੋਕਾਂ ਨੂੰ ਕਹੋ ਰਾਸ਼ਨ ਨਾ ਲੈ ਕੇ ਆਉਣ।
ਹਾਂਜੀ,
ਹੁਣ ਖਾਦ ਵੀ ਆ ਬਹੁਤ ਆ ਗਈ, ਫੀਡ ਵੀ, ਰਾਸ਼ਨ ਵੀ ਆ ਗਿਆ, ਹੁਣ ਤਾਂ ਇਹ ਆਪਦੇ ਲੰਗਰ ਲਾਈ ਬੈਠੇ ਆ ਬਾਈ।
ਬਹੁਤ ਰਾਸ਼ਨ ਤਾਂ ਖਰਾਬ ਹੋਣ ਲੱਗੇ ਆ।
ਵੀਹਾਂ ਦਿਨਾਂ ਬਾਬਾ ਬੁੱਢਾ ਜੀ ਦਾ ਮੇਲਾ ਜੀ, ਤੇ ਉਦੋਂ ਤੁਸੀਂ ਦੇਖਿਆ ਜੀ ਇੱਥੇ ਲੰਗਰ ਲੱਗੇ ਹੋਣੇ ਆ ਜੀ ਇਹਨਾਂ ਲੋਕਾਂ ਵੱਲੋਂ, ਹਾਲਾਂਕਿ ਡੁੱਬੇ
ਇਹ ਕੋਈ ਐਂ ਤਾਂ ਹੈ ਨਹੀਂ। ਹਾਂਜੀ, ਲੰਗਰ ਲੱਗੇ ਹੋਣੇ। ਤੇ ਹੁਣ ਅੱਜ ਆ ਸੜਕ ਤੇ ਖੜੇ ਆ, ਪਿੰਡ ਨੂੰ ਜਾਂਦੀ ਹੈ ਸੜਕ, ਸਿਰਫ ਖੰਭੇ ਹੀ ਦਿੰਦੇ ਆ ਬਡਾਲੇ ਪਿੰਡ ਨੂੰ ਜਾਂਦੇ, ਹੋਰ ਕੁਝ ਨਹੀਂ ਦਿੰਦਾ। ਤੇ ਇਹ ਦਿਖਣ ਲੱਗ ਜਾਣਗੇ ਵੀਹਾਂ ਦਿਨਾਂ ਨੂੰ,
ਬਾਈ ਜੀ ਜਿੱਦਣ ਬਾਈ ਜੀ ਜਿੱਦਣ ਪਾਣੀ ਲੈ ਗਿਆ ਉਦੋਂ ਸੰਸਥਾ ਕਿਸੇ ਵੀ ਨਹੀਂ ਆਉਣਾ। ਅੱਜ ਅੱਜ ਬਹੁਤ ਆਉਂਦਾ ਆ ਕਿਉਂਕਿ ਖਾਦ ਡਾਈ ਦੀ ਖਾਦ ਕਰਕੇ
ਕਿਸੇ ਨੇ ਵੀ ਨਹੀਂ ਆਉਣਾ।
ਅੱਜ ਰਾਸ਼ਨ ਖਰਾਬ ਹੋਣ ਡੱਠੇ ਆ।
ਖਰਾਬ ਹੁੰਦੇ ਆ ਜੀ।
ਇਹ ਬਾਈ ਹੁਣੇ ਪਹਿਲੀ ਵਾਰੀ ਥੋੜੀ ਇਸ ਤਕਲੀਫ ਚ ਆਇਆ, ਵੀਹ ਸੌ ਤੇਈ ਚ ਵੀ ਇੱਥੇ ਪਾਣੀ ਆਇਆ ਸੀ, ਉਦੋਂ ਵੀ ਫੋਟੋਆਂ ਖਿਚਾ ਕੇ ਗੇੜਾ ਕੱਢ ਕੇ ਰਾਸ਼ਨ ਦੀਆਂ ਟਰਾਲੀਆਂ ਲਾ ਕੇ ਆਪਾਂ ਮੁੜ ਜਾਂਦੇ ਆ। ਜਿੱਦਣ ਇਹਨਾਂ ਨੂੰ ਜ਼ਰੂਰਤ ਪੈਣੀ ਆ ਉਦਣ ਕਿਸੇ ਨੇ ਨਹੀਂ ਆਉਣਾ।
ਜ਼ਰੂਰਤ ਹੋਈ ਉਦੋਂ ਕਿਸੇ ਕਿਸੇ ਬਾਂਹ ਨਹੀਂ ਫੜਨੀ ਜੀ।
ਉਦੋਂ ਕਿਸੇ ਕਿਸੇ ਨਹੀਂ ਆਉਣਾ ਇੱਥੇ।
ਤੇ ਇਸ ਕਰਕੇ ਬੇਨਤੀ ਆ ਵੀ ਜੇ ਆਪਾਂ ਮਦਦ ਕਰਨੀ ਆ ਤਾਂ ਆਪਾਂ ਉਦੋਂ ਕਰੀਏ ਜਦੋਂ ਇਹਨਾਂ ਨੂੰ ਲੋੜ ਆ।
ਹਾਂਜੀ,
ਅੱਜ ਅਸੀਂ
ਬਾਕੀ ਨਾਲੇ ਜਦੋਂ ਤੁਸੀਂ ਗਰਾਊਂਡ ਲੈਵਲ ਵੇਖੋਗੇ, ਜਦੋਂ ਪਾਣੀ ਨਾ ਆਇਆ ਉਦੋਂ ਵੇਖਿਆ ਜੇ ਘਰਾਂ 'ਚ ਜੇ ਕਿਸੇ ਨੇ ਕਿੱਲਿਆਂ ਦੇ ਹਿਸਾਬ ਨਾਲ ਆਪਦੇ ਹਿਸਾਬ ਨਾਲ ਦਿਆ ਜੇ।
ਹਾਂ, ਜ਼ਮੀਨ ਵੇਖ ਕੇ ਜ਼ਮੀਨ ਦੇ ਹਿਸਾਬ ਨਾਲ ਦਿਆ ਜੀ। ਹੁਣ ਤਾਂ
ਅਸੀਂ ਵੀਰ ਜੀ
ਹੁਣ ਤਾਂ ਪਤਾ ਹੀ ਨਹੀਂ ਲੱਗਣ ਦਿਆ ਜੀ।
ਬਗੈਰ ਲੋੜ ਤੋਂ ਖਤਮ।
ਕੱਲ੍ਹ ਦੇ ਆਏ ਹੋਏ ਆ, ਅਸੀਂ ਕੋਈ ਟਰਾਲੀ ਰਾਸ਼ਨ ਦੀ ਕੋਈ ਬੋਰੀ ਕੁਛ ਨਹੀਂ ਲਿਆਏ ਸੀ।
ਹਾਂਜੀ ਹਾਂਜੀ
ਠੀਕ ਹੈ ਜੀ,
ਅਸੀਂ ਦੇਖਣ ਆਏ, ਅਸੀਂ ਉਧਰੋਂ ਡੇਰਾ ਬਾਬਾ ਨਾਨਕ ਤੋਂ ਲੱਗੇ ਹੋਏ ਆ।
ਠੀਕ ਹੈ ਜੀ,
ਲੋਕਾਂ ਦੇ ਗੋਭੀ ਬੀਜੀ ਸੀ, ਢਾਈ ਤਿੰਨ ਸੌ ਕਿੱਲਾ ਬਰਬਾਦ ਹੋ ਗਿਆ, ਕਿਸੇ ਦੇ ਘਰ ਦੀਆਂ ਛੱਤਾਂ ਟੁੱਟ ਗਈਆਂ, ਤੇੜਾਂ ਪਾਟ ਗਈਆਂ। ਮੰਨ ਲਓ ਉਹ ਪਾਣੀ ਉਤਰੂਗਾ, ਉਹ ਘਰ ਬਣਾਉਣ ਦੀ ਲੋੜ ਆ।
ਹਾਂਜੀ
ਜਿਹੜੇ ਪਿੰਡਾਂ 'ਚ ਲੋਕ ਐਨ ਆਰ I ਭੈਣ ਭਰਾ ਹੁਣ ਪੈਸੇ ਆਪਦੇ ਆਪਦੇ ਪਿੰਡਾਂ 'ਚ ਭੇਜੀ ਜਾਂਦੇ ਆ, ਪੰਜ ਪੰਜ ਦਸ ਦਸ ਮੁੰਡੇ ਟਰਾਲੀ ਭਰ ਕੇ ਰਾਸ਼ਨ ਦੀ ਲਈ ਆਉਂਦੇ ਆ। ਜੇ ਉਹੀ ਪੈਸਾ ਉਹ ਰੋਕ ਲੈਣ, ਬਚਾ ਲੈਣ ਤੇ ਆ ਕੇ ਕਿਸੇ ਦਾ ਘਰ ਬਣਵਾ ਦੇਣ ਵੀਹਾਂ ਦਿਨਾਂ ਨੂੰ,
ਹਾਂਜੀ।
ਹਾਂਜੀ
ਜੇ ਕਿਸੇ ਪਿੰਡ ਨੂੰ ਆ ਕੇ ਸਾਂਭ ਲੈਣ, ਚਾਰ ਪਿੰਡ ਰਲ ਕੇ ਇੱਕ ਪਿੰਡ ਸਾਂਭ ਲੈਣ ਵੀ ਬਾਈ ਆਪਾਂ ਇਹਨਾਂ ਦੇ ਖੇਤ ਵਾਹੁਣੇ ਆ ਤੇ ਬਿਜਵਾਉਣੇ ਆ।
ਹਾਂਜੀ ਹਾਂਜੀ।
ਤੇ ਅਸੀਂ ਬਾਈ ਸਾਡੀ ਕੋਸ਼ਿਸ਼ ਇਹੀ ਆ ਵੀ ਅਸੀਂ ਆਪਣੀ ਟੀਮ ਦੇ ਨਾਲ ਕੋਈ ਇੱਕ ਅੱਧਾ ਪਿੰਡ ਅਡਾਪਟ ਕਰੀਏ, ਉੱਥੇ ਵਿੱਚ ਬੈਠ ਕੇ ਉਹਨਾਂ ਦੀ ਖੇਤੀਬਾੜੀ ਕਰਾ ਕੇ ਬਿਜਵਾ ਕੇ ਜਾਈਏ। ਤੇ ਇਹ ਗੁਰੂ ਸਾਹਿਬ ਕਿਰਪਾ ਕਰਨ ਤੇ ਅਸੀਂ ਜ਼ਰੂਰ ਇਹ ਸੇਵਾ ਕਰਾਂਗੇ ਲੋਕਾਂ ਤੱਕ ਵੀ। ਅਸੀਂ ਇਹੀ ਕੱਲ੍ਹ ਦਾ ਸੁਨੇਹਾ ਸਾਡਾ ਇਹੀ ਆ ਜੀ, ਇੱਕ ਇੱਕ ਪਿੰਡ ਵੀ ਨਹੀਂ ਆਉਣਾ ਬਾਈ।
ਇਹ ਤਾਂ ਇੱਕ ਇੱਕ ਪਿੰਡ ਨਹੀਂ ਸਰ ਆਉਣਾ, ਇੱਕ ਇੱਕ ਪਿੰਡ ਨਹੀਂ ਆਉਣਾ। ਸੇਵਾਦਾਰ ਜਿੰਨੇ ਇੱਥੇ ਆਉਂਦੇ ਆ, ਇੱਕ ਇੱਕ ਪਿੰਡ ਨਹੀਂ ਆਉਣਾ। ਹਾਂ, ਇਹ ਤਾਂ ਹੁਣ ਤਾਂ ਜਿਹੜਾ ਰਾਸ਼ਨ ਖਰਾਬ ਹੁੰਦਾ ਪਿਆ ਬਗੈਰ ਲੋੜਾਂ ਤੋਂ ਜਿਹੜੇ
ਜਿਹੜੇ ਮਾਲਵੇ ਦੇ ਮਾਲਵੇ ਦੇ ਪਿੰਡ ਆ ਨਾ ਜਿਹੜੇ ਬਾਈ, ਉਹ ਪਿੰਡਾਂ ਦੇ ਵਿੱਚ ਨਾ, ਮਾਲਵੇ ਦੇ ਪਿੰਡਾਂ 'ਚ ਹਰ ਪਿੰਡ ਦੇ ਸਪੀਕਰ 'ਚ ਬੋਲ ਬੋਲ ਕੇ ਦਸਵੰਧ ਇਕੱਠਾ ਕਰਿਆ ਜਾ ਰਿਹਾ। ਤੇ ਜੇ ਹਰ ਪਿੰਡ ਦੇ ਲੋਕ ਆਪਦਾ ਇੱਕ ਇੱਕ ਪਿੰਡ ਸਾਂਭ ਲੈਣ ਆ ਕੇ ਨਾ, ਤੇ ਦਸ ਦਸ ਟਰੈਕਟਰ ਲੈ ਆਉਣ, ਪਰ ਅੱਜ ਤੋਂ ਮਹੀਨੇ ਬਾਅਦ, ਅੱਜ ਨਹੀਂ, ਅੱਜ ਲੋੜ ਨਹੀਂ।
ਅੱਜ ਨਹੀਂ ਲੋੜ ਹੈਗੀ।
ਅੱਜ ਆ ਕੇ ਜਾਣ, ਦੇਖ ਕੇ ਜਾਣ, ਲਿਖ ਕੇ ਲੈ ਜਾਣ, ਸਰਚ ਕਰਨ ਵੀ ਕਿੰਨੀ ਲੋੜ ਆ, ਕਿੱਦਾਂ ਲੋੜ ਆ। ਉਹ ਮਹੀਨੇ ਬਾਅਦ ਆ ਕੇ ਤੁਹਾਡੇ ਵਰਗੇ ਲੋਕਾਂ ਨੂੰ ਸੰਪਰਕ ਕਰਕੇ ਬਿਜਵਾਈ ਕਰਾਉਣ।
ਕਣਕ ਦੀ ਬਿਜਾਈ 'ਚ ਹੀ ਲੋੜ ਪੈਣੀ ਸਰ।
ਬਾਕੀ ਬਾਈ ਜੀ ਹੁਣ ਥੋੜੀ ਪਤਾ ਲੱਗਣ ਦਾ ਵੀ ਇਹ ਬੰਦਾ ਕੌਣ ਹੈ ਜਿਹਨੂੰ ਆਪਾਂ ਸਮਾਨ ਦੇਣ ਸਹੀ ਮਾਇਨੇ 'ਚ ਪਤਾ ਤਾਂ ਗਰਾਊਂਡ ਲੈਵਲ ਤੇ।
ਤਾਂ ਬਾਹਰਲੇ ਲੋਕ ਆ ਕੇ ਖੜੇ ਆ ਬਾਈ, ਅੰਮ੍ਰਿਤਸਰੋਂ ਅਸੀਂ ਉਧਰੋਂ ਆਏ ਆ, ਗੁਰਦਾਸਪੁਰ ਸੜਕਾਂ ਦੇ ਉੱਤੇ, ਕੋਰੀਡੋਰ ਦੇ ਉੱਤੇ ਉਹ ਲੋਕ ਖੜੇ ਨੇ ਜਿਹੜੇ ਅਜਨਾਲੇ ਸ਼ਹਿਰ ਦੇ ਨੇ ਜਾਂ ਅੰਮ੍ਰਿਤਸਰ ਸ਼ਹਿਰ ਦੇ ਨੇ, ਉਹ ਚੱਕ ਚੱਕ ਲਈ ਜਾਂਦੇ ਨੇ। ਆਹੀ ਬੋਰੀ ਮੁੜ ਕੇ ਤਿੰਨ ਤਿੰਨ ਸੌ ਦੀ, ਚਾਰ ਚਾਰ ਸੌ ਦੀ ਵੇਚੀ ਜਾਂਦੇ ਆ, ਵੇਚੀ ਜਾਂਦੇ।
ਦੋ ਦੋ ਸੌ ਦੀ ਵੇਚੀ ਜਾਂਦੇ, ਦੋ ਦੋ ਸੌ ਦੀ ਜੀ ਗੱਠ, ਗੱਠ ਛੇ ਸੌ ਰੁਪਏ ਦੀ ਤੁਸੀਂ ਲਿਆਉਂਦੇ ਜੀ, ਤੇਲ ਫੂਕਦੇ ਜੇ, ਇੱਥੇ ਢਾਈ ਸੌ ਦੀ ਗੱਠ ਵੇਚੀ ਜਾਂਦੀ।
ਹਾਂਜੀ ਜੀ, ਢਾਈ ਸੌ ਦੀ ਵਿਕੀ ਜਾਂਦੀ ਤੇ ਇਹਨਾਂ ਨੂੰ ਵੇਚੀ ਜਾਂਦੇ ਆ ਤੁਹਾਡਾ ਦਿੱਤਾ ਹੋਇਆ ਦਾਨ। ਤਾਂ ਇਸ ਕਰਕੇ ਬੇਨਤੀ ਆ ਭਾਈ, ਇਹ ਅਸਲ 'ਚ ਉਹ ਲੋਕ ਨੇ ਜਿਨ੍ਹਾਂ ਦੀਆਂ ਜ਼ਮੀਨਾਂ 'ਚ ਆ ਸਮੁੰਦਰ ਬਣਿਆ ਪਿਆ, ਤੇ ਇਹ ਆਪਾਂ ਨੂੰ ਦੱਸਦੇ ਆ ਵੀ ਸਾਡੀ ਜ਼ਰੂਰਤ ਅੱਜ ਨਹੀਂ, ਅੱਜ ਤੋਂ ਮਹੀਨੇ ਬਾਅਦ ਸ਼ੁਰੂ ਹੋਣੀ ਆ। ਅਸੀਂ ਅੱਜ ਨਹੀਂ, ਅੱਜ ਅਸੀਂ ਹੜ੍ਹ ਪੀੜਤ ਨਹੀਂ ਹੈਗੇ, ਹੜ੍ਹ ਪੀੜਤ ਤਾਂ ਅਸੀਂ ਬਣਨਾ ਹਜੇ, ਕਹਿੰਦੇ
ਹਾਂਜੀ, ਉਦੋਂ ਬਣਨਾ ਜਦੋਂ ਇਹ ਪਾਣੀ ਸੁੱਕ ਗਿਆ।
ਪਾਣੀ ਸੁੱਕਣਾ ਵਾ ਹਨਾ। ਅੱਜ ਤੁਸੀਂ ਇੱਕ ਫੋਟੋ ਖਿਚਾ ਕੇ ਰਾਸ਼ਨ ਦੇ ਕੇ ਮੁੜਨ ਦੀ ਬਜਾਏ ਤੁਸੀਂ ਉਦਣ ਆਇਓ ਜਿੱਦਣ ਇਹਨਾਂ ਨੂੰ ਜ਼ਰੂਰਤ ਪੈਣੀ।
ਅਸੀਂ ਬਾਈ ਜ਼ਰੂਰ ਇਹ ਸੁਨੇਹਾ ਵੀ ਪਹੁੰਚਾਵਾਂਗੇ, ਕੋਸ਼ਿਸ਼ ਵੀ ਅਸੀਂ ਕਰ ਰਹੇ ਹਾਂ।
ਗਾਂਹ ਵੀਡੀਓ ਵੀ ਗਾਂਹ ਪਾਓ ਵੀ ਸਾਰੇ ਪਰਹੇਜ਼ ਕਰੋ ਟਰਾਲੀਆਂ ਲਿਆਉਣ।
ਹਾਂ ਹਾਂ ਬਾਈ, ਕੱਲ੍ਹ ਦੀਆਂ ਬਾਈ ਜਿੰਨੇ ਵੀ ਪੱਤਰਕਾਰਾਂ ਨਾਲ ਗੱਲ ਹੋਈ, ਆਪਾਂ ਤਾਂ ਸਾਰਿਆਂ ਨੂੰ ਆਹੀ ਕਿਹਾ ਵੀ ਬਾਈ ਇਹ ਟਰਾਲੀਆਂ ਭਰ ਭਰ ਨਾ ਲਿਆਓ, ਤੁਸੀਂ ਦੇਖੋ ਆ ਕੇ ਚੈੱਕ ਕਰੋ ਤੇ ਉਦੋਂ ਆਓ ਜਦੋਂ ਇਹਨਾਂ ਨੂੰ ਜ਼ਰੂਰਤ ਆ।
ਹੁਣ ਸਾਡਾ ਇੱਧਰ ਸੱਠ ਸੱਠ ਕਿੱਲੇ ਝੋਨਾ ਡੁੱਬਾ ਤੇ ਅਸੀਂ ਗੁਰਦੁਆਰੇ ਦਰਬਾਰ ਬਾਬੇ ਵੀਰ ਸਿੰਘ ਉੱਥੋਂ ਲੰਗਰ ਫਿਰ ਵੀ ਲਾਉਣ ਡੱਠੇ ਆ ਆਪਦੇ ਵੱਲੋਂ ਵੀ, ਸਾਰਿਆਂ ਵੱਲੋਂ ਵੀ ਸੇਵਾ ਹੈਗੀ।
ਹੂੰ waheguru,
ਦਾਣਾ ਵੀ ਆ ਜਾਂਦਾ ਜਿਹਦੇ ਘਰੇ ਜਾਂਦਾ, ਦੋ ਤੋੜੇ ਤਿੰਨ ਤੋੜੇ ਰਾਸ਼ਨ ਵਾਧੂ ਜਾਣ ਡਿਆ, ਵਾਧੂ ਸੇਵਾ ਲੈ ਲਿਆਉਂਦੇ।
ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਜ਼ਿਆਦਾ ਆ ਰਿਹਾ ਲੋੜ।
ਲੋੜ ਤੋਂ ਜ਼ਿਆਦਾ ਆ ਰਿਹਾ ਜੀ, ਲੋੜ ਤੋਂ ਜ਼ਿਆਦਾ ਆ ਰਿਹਾ ਨੇ।
ਤੁਸੀਂ ਤੁਹਾਡਾ ਪਿੰਡ ਆਹੀ ਹੈ ਰੁਕਣੇ ਵਾਲਾ ਹੀ।
ਹਾਂਜੀ, ਰੁਕਣ ਵਾਲੇ ਜ਼ਮੀਨਾਂ ਸਾਡੀਆਂ ਇੱਧਰ ਹੈ।
ਦੇਖੋ ਇਸੇ ਪਿੰਡ ਦੇ ਵਸਿੰਦੇ ਨੇ, ਇਹੀ ਪਿੰਡ ਇਹਨਾਂ ਦੇ ਜ਼ਮੀਨ ਸਾਰੀ ਡੁੱਬੀ ਹੋਈ ਆ ਤੇ ਇਹ ਆਪਦੇ ਮੂੰਹ ਨਾਲ ਇਹ ਗੱਲ ਕਹਿ ਰਹੇ ਨੇ ਵੀ ਸਾਨੂੰ ਨਾ ਚੀਜ਼ ਦਿਓ ਕੋਈ, ਸਾਨੂੰ ਦੇਣੀ ਹੈ ਤਾਂ ਉਦੋਂ ਦਿਓ ਜਦੋਂ ਸਾਨੂੰ ਜ਼ਰੂਰਤ ਆ। ਦੇਖੋ ਆਪਾਂ ਇਕੱਲਾ ਦੇਖ ਕੇ ਹਨਾ ਚਲੇ ਜਾਈਏ, ਉਹਦਾ ਨਹੀਂ ਕੋਈ ਫਾਇਦਾ। ਆਪਣਾ ਤਾਂ ਮਕਸਦ ਇਹ ਆ ਵੀ ਲੋਕਾਂ ਨੂੰ ਸੁਨੇਹਾ ਦੇ ਦਈਏ ਵੀ ਕਿਹੜੀ ਚੀਜ਼ ਦੀ ਕਿਵੇਂ ਜ਼ਰੂਰਤ ਹੈਗੀ ਆ ਹਨਾ।
ਨਹੀਂ ਨਹੀਂ ਹਾਂਜੀ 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 ਭਾਜੀ।
ਉਹੀ ਦੇਖਣ ਆਏ ਸੀ। ਬਡਾਲੇ ਪਿੰਡ ਵਾਲੇ ਬਾਈ ਹੁਣੀ ਮਿਲ ਗਏ ਸਰਪੰਚ ਨਾ, ਤੇ ਦੂਜੇ ਮਿਲ ਗਿਆ, ਇਹਨਾਂ ਦਾ ਨੰਬਰ ਲੈ ਕੇ ਤੇ ਅਸੀਂ ਹੁਣ ਪਾਣੀ ਉਤਰੇ ਤੋਂ ਬਾਅਦ ਆਵਾਂਗੇ ਤੇ ਆ ਕੇ ਫਿਰ ਜਿਨ੍ਹਾਂ ਦੀ ਬੀਜ ਬਿਜਾਈ ਨਾਲ ਹੋ ਕੇ ਕਰਾ ਕੇ ਜਿੰਨਾ ਕੁ ਬੀਜ ਦੇ ਸਕੇ, ਖਾਦ ਦੇ ਸਕੇ, ਉਹ ਕੋਸ਼ਿਸ਼ ਕਰਾਂਗੇ।
ਹਾਂਜੀ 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 ਹਾਂਜੀ। ਸਾਡਾ ਵੀ ਪਿੰਡ ਫਰੀਦੇ ਵਾਲਾ ਜੀ।
ਹਾਂਜੀ,
ਅਸੀਂ ਇੱਥੇ ਰੋਜ਼ਾਨਾ ਦੇਖਣ ਆਉਂਦੇ ਹਾਂ।
ਹਾਂ
ਅਸੀਂ ਇੱਥੇ ਅਜੇ ਮਦਦ ਲੈ ਕੇ ਕੋਈ ਨਹੀਂ ਆਏ।
ਹਾਂ,
ਅਸੀਂ ਬਾਬਾ ਬੁੱਢਾ ਸਾਹਿਬ ਦਾ ਲੰਗਰ ਲਾਉਂਦੇ ਉੱਥੇ ਲੋਹਗੜ੍ਹ ਅੱਡੇ ਦੇ ਵਿੱਚ।
ਅੱਛਾ ਲੋਹਗੜ੍ਹ
ਅਸੀਂ ਉਹਨੂੰ ਘਟਾ ਕੇ ਦਸ ਅੱਠ ਤੋਂ ਦਸ ਲੱਖ ਰੁਪਈਆ ਅਸੀਂ ਆਪਦੀ ਨੌਜਵਾਨ ਸਭਾ ਵੱਲੋਂ ਇੱਥੇ ਲਾਉਣ ਲਾ ਰਹੇ ਹਾਂ।
ਇੱਥੇ ਲਾ ਰਹੇ। ਨਹੀਂ ਆਹ ਬਹੁਤ ਵੱਡੀ ਗੱਲ ਆ ਬਾਈ, ਜਿਹੜੇ ਪਿੰਡਾਂ 'ਚ ਲੋਕ ਜਾ ਨਹੀਂ, ਨਾ ਇੱਥੋਂ ਟਰਾਲੀ ਜਾਂਦੀ ਆ, ਨਾ ਇੱਥੋਂ ਟਰੈਕਟਰ ਜਾਂਦਾ, ਆਹ ਵੋਟਾਂ ਹੀ ਜਾਣੀਆਂ।
ਹਾਂਜੀ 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 ਹਾਂਜੀ।
ਤੇ ਆਹ ਦੇਖੋ ਇਹ ਮੁੰਡੇ ਇੱਦਾਂ ਕਿਸ਼ਤੀਆਂ 'ਚ ਜਾਂਦੇ ਨੇ, ਉੱਥੇ ਘਰੋਂ ਘਰੀ ਜਾ ਕੇ ਉਹਨਾਂ ਦੀ ਲੋੜਵੰਦਾਂ ਦੀ ਮਦਦ ਕਰਦੇ ਨੇ। ਕਿਸੇ ਨੂੰ ਰਾਸ਼ਨ ਚਾਹੀਦਾ ਰਾਸ਼ਨ ਦੇ ਕੇ ਆਉਂਦੇ ਨੇ, ਕਿਸੇ ਨੂੰ ਦਵਾਈ ਚਾਹੀਦੀ ਹੈ ਦਵਾਈ ਦੇ ਕੇ ਆਉਂਦੇ ਨੇ, ਤੇ ਜਿਹਨੂੰ ਸਪੋਰਟ ਚਾਹੀਦੀ ਹੈ, ਮੋਰਲ ਸਪੋਰਟ, ਹੌਸਲਾ, ਉਹਨੂੰ ਹੌਸਲਾ ਵੀ ਦੇ ਕੇ ਆਉਂਦੇ ਨੇ। ਹਾਂਜੀ ਬਾਈ ਜੀ, ਵਾਹਿ ਖਾਲਸਾ ਵਾਹਿ ਜੀ ਫਤਿਹ। ਇਹ ਵੋਟਾਂ ਬਾਈ ਪ੍ਰਾਈਵੇਟ ਆਪਣੇ ਕਿ ਫੌਜ ਵੱਲੋਂ ਇਹ? ਇਹ ਐਨ ਡੀ ਐਨ I F ਇਹ ਹੈਗੇ ਫੌਜੀ। ਚਲੋ ਲੋਕਾਂ ਨੂੰ ਸਮਝ ਆ ਜਾਵੇ ਵਧੀਆ ਜੀ ਵੀ ਹਜੇ ਜਿਹੜੀ ਜ਼ਰੂਰਤ ਆ ਉਹੀ ਕਰੀਏ ਪੂਰੀ।
ਚਲਿਏ।
ਠੀਕ ਆ ਬਾਈ, ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ।